ਮੈਂ ਸਮਝਦਾ ਕਿ ਫਿਲਮ ਨਹੀਂ, ਇਹ ਤੁਹਾਨੂੰ ਜਿਉਣਾ ਸਿਖਾਉਂਦੀ ਹੈ ਕਿ ਲਾਈਫ ਦੇ ਵਿੱਚ ਕੋਈ ਤੁਹਾਨੂੰ ਬਾਂਹ ਫੜ ਕੇ ਨਾ, ਜਿਵੇਂ ਆਪਣੇ ਬੱਚੇ ਨੂੰ ਕੋਈ ਛੋਟੇ ਨੂੰ ਸਿਖਾ ਰਿਹਾ ਹੁੰਦਾ ਕਿ ਬੇਟਾ ਐਸੇ ਤੁਰਨਾ ਹੈ, ਬੇਟਾ ਇਧਰ ਨਹੀਂ ਜਾਣਾ, ਬੇਟਾ ਇਹ ਨਹੀਂ ਖਾਣਾ। ਸੋ ਤੁਹਾਨੂੰ ਫਿਲਮ ਐ ਸਿਖਾਉਂਦੀ ਹੈ ਜੀ। ਮੈਨੂੰ ਇਹ ਫੀਲ ਕਰਦਾ ਮੈਂ।
ਬਿਲਕੁਲ।
ਸਾਨੂੰ ਪਤਾ ਸੀ ਅਸੀਂ ਫਿਲਮ ਬਣਾ ਰਹੇ ਹਾਂ, ਸਾਡੇ ਲਈ ਉਹ ਮੂਮੈਂਟ ਇੰਨੀ ਖਤਰਨਾਕ ਸੀਗੀ, ਮਤਲਬ ਕੋਈ ਬੰਦਾ ਕਰਿਊ ਦਾ, ਸਾਨੂੰ ਪਤਾ ਕਿ ਫਿਲਮ ਹੈ, ਮਤਲਬ ਹੈ ਹੀ ਨਹੀਂ ਬੰਦਾ ਕੋਈ ਜਿਹਦੇ ਅੱਖਾਂ ਚੋਂ ਐ ਪਾਣੀ ਪਰਲ ਪਰਲ ਨਾ ਵਗਦਾ ਹੋਵੇ। ਉਹਨੇ ਕੱਪੜੇ ਚੰਗੇ ਨਹੀਂ ਪਾਏ, ਸਸਤੇ ਕੱਪੜੇ ਪਾ ਕੇ ਸਾਰ ਲਏ ਵੀ ਮੈਂ ਆਪਣੀ ਧੀ ਨੂੰ ਕੁਝ ਬਣਾਉਣਾ। ਪਰ ਜਦੋਂ ਫਿਰ ਧੀ ਜਾਂ ਪੁੱਤ ਇਹੀ ਗੱਲ ਵਾਪਰਦੀ ਹੈ, ਜਦੋਂ ਉਹੀ ਧੀ ਪੁੱਤ ਤੁਹਾਨੂੰ ਜਵਾਨ ਹੋ ਕੇ ਕਹਦੇ ਤੁਸੀਂ ਸਾਡੇ ਲਈ ਕੀ ਕੀਤਾ। ਇਹ ਸਾਡੇ ਲਈ, ਸਮਾਜ ਲਈ ਮਤਲਬ ਗਰਕ ਹੋਣ ਵਾਲੀਆਂ ਗੱਲਾਂ ਹੈ। ਸਾਡੇ ਲਈ ਇਹੋ ਜਿਹੀਆਂ ਗੱਲਾਂ ਜਿਹੜੀਆਂ ਮਤਲਬ ਐਂ ਲੱਗਦਾ ਕਿ ਸਾਡੇ ਕੰਨਾਂ ਦੇ ਵਿੱਚ ਕਿਸੇ ਨੇ ਲੋਹਾ ਪਿਘਲਾ ਕੇ ਪਾਤਾ। ਸਾਡੇ 'ਚ ਵੀ ਇਹ ਇੱਕ ਨੁਕਸ ਹੈ, ਅਸੀਂ ਬੱਚਿਆਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ, ਉਹਦੇ ਵਿੱਚ ਕੀ ਪੋਟੈਂਸ਼ੀਅਲ ਹੈ ਉਹ ਨਹੀਂ। ਮੈਂ ਜੋ ਜ਼ਿੰਦਗੀ 'ਚ ਨਹੀਂ ਬਣ ਸਕਿਆ, ਮੈਂ ਕੁੱਟ-ਕੁੱਟ ਕੇ ਬੱਚੇ ਨੂੰ ਬਣਾਉਣਾ ਚਾਹੁੰਦਾ।
ਮੈਂ ਉਹਦੇ ਥੋਪਣ ਦੀ ਕੋਸ਼ਿਸ਼ ਕਰ
ਘੁੱਗੀ ਭਾਜੀ ਮੈਨੂੰ ਜਦੋਂ ਪੁੱਛਦੇ ਆ, ਕਹਿੰਦੇ ਵੀ ਤੇਰਾ ਪੁੱਤ ਉਹ ਕੁਝ ਬਣ ਗਿਆ ਜੋ ਤੂੰ ਬਣਾਉਣਾ ਚਾਹੁੰਦਾ ਸੀ, ਹੁਣ ਦੁਖੀ ਕਿਉਂ ਹੈ? ਉਹ ਕਹਿੰਦਾ ਮੈਂ ਇਸ ਕਰਕੇ ਦੁਖੀ ਨਹੀਂ ਕਿ ਮੇਰਾ ਪੁੱਤ ਕੁਝ ਬਣਿਆ ਨਹੀਂ, ਮੈਂ ਤਾਂ ਇਸ ਕਰਕੇ ਦੁਖੀ ਹਾਂ ਵੀ ਮੈਂ ਆਪਣੀ ਸਾਰੀ ਉਮਰ ਆਪਣੇ ਪੁੱਤ ਨੂੰ ਸਮਝਾਉਣ 'ਚ ਕੱਢਤੀ, ਉਹਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ।
ਸਮਝਣ ਦੀ।
ਸਾਡੀ ਗੱਡੀ ਰੁਕੀ ਜਾ ਕੇ, ਸਭ ਤੋਂ ਪਹਿਲਾਂ ਮੈਨੂੰ ਵੀਲ ਚੇਅਰ ਤੇ ਬਿਠਾ ਕੇ ਉਤਾਰਿਆ ਗਿਆ ਤੇ ਜਦੋਂ ਮੇਰੀ ਇੱਕ ਵਾਰ ਸਿਰਫ ਨਿਗਾਹ ਗਈ, ਮੇਰੇ ਲਈ ਮਤਲਬ ਐਡੀ ਪ੍ਰਾਊਡ ਮੂਮੈਂਟ ਸੀਗੀ ਉਹ। ਕਿਸੇ ਕੋਲ ਗੱਲ ਅਜੇ ਤੱਕ ਦੱਸੀ ਨਹੀਂ, ਤੁਹਾਡੇ ਕੋਲ ਪਹਿਲੀ ਵਾਰ ਗੱਲ ਦੱਸ ਰਿਹਾ ਇੱਕ। ਜਦੋਂ ਅਸੀਂ ਪਹਿਲੀ ਅਰਦਾਸ ਕਰ ਰਹੇ ਸੀ, ਮੈਨੂੰ ਬਹੁਤ ਸਾਰੇ ਲੋਕਾਂ ਨੇ ਪੁੱਛਿਆ, ਖਾਸ ਕਰਕੇ ਇੰਡਸਟਰੀ ਦੇ ਲੋਕਾਂ ਨੇ, ਕਹਿੰਦੇ ਸੱਚੀਓ ਗਿੱਪੀ ਡਾਇਰੈਕਟ ਕਰ ਰਿਹਾ ਹੈ? ਮੈਂ ਕਿਹਾ ਹਾਂਜੀ, ਸਾਨੂੰ ਤਾਂ ਪਤਾ ਨਹੀਂ ਕਿਉਂ ਪੁੱਛ ਰਹੇ ਹੈ। ਕਹਿੰਦੇ ਨਹੀਂ ਯਾਰ, ਉਹ ਤਾਂ ਸਿੰਗਰ ਹੈ, ਗਾਣੇ ਗਾਉਣ ਵਾਲਾ, ਉਹ ਤਾਂ ਫਲਾਣੇ ਇਹੋ ਜਿਹੇ ਗੀਤ, ਇਹੋ ਜਿਹੇ ਗੀਤ ਗਾਉਣ ਵਾਲਾ ਗਾਇਕ ਹੈ, ਉਹ ਡਾਇਰੈਕਟਰ ਕਿਵੇਂ? ਐਜ਼ ਏ ਸ਼ਡਿਊਲ ਦੇ ਵਿੱਚ ਕੰਮ ਕਰਨ ਦੇ ਵਿੱਚ ਉਹ ਇੰਨਾ ਖੁੱਭਿਆ ਹੋਇਆ ਬੰਦਾ ਹੈ। ਜਦੋਂ ਇਹ ਕੰਮ ਕਰ ਰਿਹਾ ਹੁੰਦਾ, ਉਹਦੇ ਆਸੇ-ਪਾਸੇ ਕੁਛ ਹੋ ਜਾਵੇ, ਉਹਦਾ ਧਿਆਨ ਨਾ, ਜਿਵੇਂ ਕਹਿੰਦੇ ਵੀ ਅਰਜਨ ਦਾ ਧਿਆਨ ਮੱਛੀ ਦੀ ਅੱਖ 'ਚ ਸੀਗਾ, ਉਹਦਾ ਨਿਸ਼ਾਨੇ ਤੇ ਧਿਆਨ ਹੁੰਦਾ ਵੀ ਮੈਂ ਆਹ ਕਰਨਾ।
ਮੱਛੀ ਦੀ ਅੱਖ ਵੱਲ।
ਕਈ ਵਾਰ ਅਸੀਂ ਸੋਚਣ ਲੱਗ ਜਾਂਦੇ ਵੀ ਯਾਰ ਸਾਡਾ ਤਾਂ ਪਤਾ ਨਹੀਂ ਹੰਬਲ ਗਿੱਲ ਬਹੁਤ ਪਿਆਰ ਆ, ਅਸੀਂ ਹੰਬਲ ਦੀਆਂ ਬਹੁਤ ਫਿਲਮਾਂ ਕੀਤੀਆਂ ਯਾਰ, ਹੁਣ ਮੈਂ ਕਰਨਾ ਸੀ। ਉਹ ਕਹਿੰਦਾ ਨਾ, ਉਹ ਕਹਿੰਦਾ ਜਿਹੜੀ ਚੀਜ਼ ਤੈਨੂੰ ਸੂਟ ਕਰਦੀ ਹੈ, ਮੈਂ ਇਹ ਸਮਾਨ ਘਰੇ ਨਹੀਂ ਦੇਖਣਾ, ਲੋਕਾਂ ਲਈ ਬਣਾ ਰਿਹਾ ਫਿਲਮ।
ਜਿਹਨੂੰ ਜਿਹੜਾ ਸੂਟ ਕਰਦਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ ਤੇ Bollywood Tadka Punjabi. ਮੈਂ ਹਾਂ ਤੁਹਾਡੇ ਨਾਲ ਨੇਹਾ ਮਨਹਾਸ। 13 ਸਤੰਬਰ ਨੂੰ ardaas sarbat de bhale di ਫਿਲਮ ਆਉਣ ਵਾਲੀ ਹੈ। ਬਹੁਤ ਐਕਸਾਈਟਮੈਂਟ ਹੈ ਸਾਰਿਆਂ ਨੂੰ, ਕਿਉਂਕਿ ਜਦੋਂ ਅਰਦਾਸ ਤੇ ardaas karaan ਆਈ ਸੀ ਤੇ ਲੋਕਾਂ ਨੇ ਉਸ ਫਿਲਮ ਦੇ ਵਿੱਚ ਬਹੁਤ ਕੁਝ ਸਿੱਖਿਆ ਸੀਗਾ। ਉਸ ਫਿਲਮ ਨੂੰ ਵੇਖ ਕੇ ਲੋਕ ਇਮੋਸ਼ਨਲ ਵੀ ਬਹੁਤ ਹੋਏ ਸੀ ਤੇ ਸਮਾਜ ਦੀਆਂ ਕੁਝ ਅਜਿਹੀਆਂ ਕੁਰੀਤੀਆਂ ਵੀ ਸੀਗੀਆਂ ਜਿਸ ਤੋਂ ਅਸੀਂ ਸਿੱਖਿਆ ਬਹੁਤ ਸੀ। ਤਾਂ ਮੈਨੂੰ ਲੱਗਦਾ ਹੈ ਕਿ ਹੁਣ ਅਰਦਾਸ ਜਦੋਂ ਸਰਬੱਤ ਦੇ ਭਲੇ ਦੀ ਗੱਲ ਹੋਵੇ ਤੇ ਇਹਦੇ ਵਿੱਚ ਤਾਂ ਹਰ ਇੱਕ ਚੀਜ਼ ਇੱਕ ਵੱਖਰੀ ਪਾਵਰ ਜਿਹੜੀ ਹੈ ਵੇਖਣ ਨੂੰ ਮਿਲੇਗੀ। ਇਸ ਫਿਲਮ ਦੇ ਐਕਟਰ malkeet rauni ਜੀ ਮੇਰੇ ਨਾਲ ਮੌਜੂਦ ਹੈ, ਜੋ ਕਿ ਗੁਰਦਿਆਲ ਸਿੰਘ ਦਾ ਕਰੈਕਟਰ ਪਲੇ ਕਰ ਰਹੇ ਨੇ। ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਮਿਹਰਬਾਨੀ ਜੀ।
ਸੋ ਗੁਰਦਿਆਲ ਸਿੰਘ ਅਸੀਂ ਕਰੈਕਟਰ ਦੇ ਜੋ ਟ੍ਰੇਲਰ ਦੇ ਵਿੱਚ ਦੇਖਿਆ ਤੁਹਾਡਾ ਕਰੈਕਟਰ ਹੈ ਨਾ, ਉਹ ਦੋ ਫੇਜ਼ ਜਿਹੜੇ ਹੈ ਦਿਖ ਰਹੇ ਉਹਦੀ ਲਾਈਫ ਤੇ, ਇੱਕ ਜਦੋਂ ਉਹ ਠੀਕ ਹੁੰਦਾ ਹੈ ਤੇ ਦੂਸਰਾ ਜਦੋਂ ਉਹ ਪੈਰਾਲਾਈਜ਼ਡ ਹੋ ਜਾਂਦਾ ਹੈ, ਹੈ ਨਾ?
ਜੀ ਜੀ।
ਸੋ ਆਬਵੀਅਸਲੀ ਫਿਲਮ ਦੀ ਕਹਾਣੀ ਤਾਂ ਰਿਵੀਲ ਨਹੀਂ ਹੋਏਗੀ ਇਹਦੇ ਵਿੱਚ ਕਿ ਕੀ ਉਸ ਨੂੰ ਹੁੰਦਾ ਹੈ ਜਾਂ ਕੀ ਚੀਜ਼ਾਂ ਕਰਕੇ, ਹੈ ਨਾ। ਇਦਾਂ ਕਈ ਵਾਰ ਅਸੀਂ ਕਹਿੰਦੇ ਪਰਮਾਤਮਾ ਨੇ ਜੋ ਸਾਡੇ ਲਈ ਕਈ ਵਾਰ ਇਦਾਂ ਦੀ ਚੀਜ਼ਾਂ ਤਾਂ ਰੱਖੀਆਂ ਹੁੰਦੀਆਂ ਕਿ ਅਸੀਂ ਸਿੱਖੀਏ ਉਸ ਚੀਜ਼ ਤੋਂ, ਹੈ ਨਾ। ਤਾਂ ਮੈਨੂੰ ਲੱਗਦਾ ਕਿ ਉਹ ਤਾਂ ਅਸੀਂ ਡਿਸਕਸ ਨਹੀਂ ਕਰਾਂਗੇ, ਬਟ ਜ਼ਰੂਰ ਇਹ ਪੁੱਛਣਾ ਚਾਹੂੰਗੀ, ardaas sarbat de bhale di ਬਹੁਤ ਪਾਵਰਫੁਲ ਇੱਕ ਚੀਜ਼ ਹੈ, ਬਹੁਤ ਪਾਵਰਫੁਲ ਇਹ ਵਰਡ ਹੈ, ਤੇ ਜਦੋਂ ਅਸੀਂ ਇਸ ਵਰਡ ਨੂੰ ਸੁਣਦੇ ਹਾਂ ਸਾਨੂੰ ਲੱਗਦਾ ਕਿ ਕੁਝ ਪੋਜ਼ਿਟਿਵਿਟੀ ਆਉਣ ਵਾਲੀ ਹੈ। ਜਦੋਂ ਤੁਹਾਨੂੰ ਇਹ ਫਿਲਮ ਆਫਰ ਹੋਈ ਤੇ ਤੁਹਾਡੇ ਦਿਮਾਗ ਦੇ ਵਿੱਚ ਸਭ ਤੋਂ ਪਹਿਲੀ ਚੀਜ਼ ਕੀ ਆਈ ਸੀ?
ਦੇਖੋ, ਮੇਰੇ ਲਈ ਤਾਂ ਇਹ ਲਾਈਫ ਦੀ ਬੜੀ ਪ੍ਰਾਊਡ ਮੂਮੈਂਟ ਹੈ ਕਿ ਜਦੋਂ ਮੈਂ ਪਹਿਲਾਂ ਫਸਟ ਅਰਦਾਸ ਜਿਹੜੀ 2016 ਚ ਆਈ ਉਹਦੇ ਨਾਲ ਜੁੜਿਆ, ਤੇ 2019 ਚ ਸਾਡੀ ardaas karaan ਫਿਲਮ ਆਈ, ਤੇ ਜਿਹੜਾ ਤੀਜਾ ਪਾਰਟ ardaas sarbat de bhale di ਆਈ। ਸੋ ਕਿਉਂਕਿ ਇਹੋ ਜਿਹੇ ਪ੍ਰੋਜੈਕਟ ਦਾ ਪਾਰਟ ਬਣਨਾ ਹੀ ਵੱਡੀ ਗੱਲ ਹੁੰਦੀ ਹੈ। ਸੋ ਮੇਰੇ ਲਈ ਇਹ ਵੱਡੀ ਗੱਲ ਸੀਗੀ ਜੀ, ਉਹਨਾਂ ਨੇ ਮੈਨੂੰ ਤੀਜੇ ਪਾਰਟ ਲਈ ਵੀ ਬੁਲਾਇਆ ਕਿ ਤੁਸੀਂ ਇਸ ਫਿਲਮ 'ਚ ਕੰਮ ਕਰੋ। ਸੋ ਮੇਰੀ ਤਾਂ ਖੁਸ਼ੀ ਦਾ ਠਿਕਾਣਾ ਨਹੀਂ ਸੀ। ਮੇਰੀ ਸਭ ਤੋਂ ਵੱਡੀ, ਕਿਉਂਕਿ ਜਿਵੇਂ ਕਿਸੇ ਨੂੰ ਕਹਿੰਦੇ ਸਾਡੇ ਕੋਲੇ ਲੈਗਸੀ ਹੈ, ਸਾਡੀ ਇਹ ਫਰੈਂਚਾਈ ਹੈ। ਸੋ ਬੇਸ਼ੱਕ gippy grewal ਹੋਰੀ ਹੋਰ ਵੀ ਅਲੱਗ ਕਿਸਮ ਦੀਆਂ ਫਿਲਮਾਂ ਬਣਾਉਂਦੇ ਨੇ, ਜਿਨ੍ਹਾਂ ਵਿੱਚ ਮੰਜੇ ਬਿਸਤਰੇ ਵਰਗੀ ਫਿਲਮ ਵੀ ਬਣਾਉਂਦੇ ਨੇ, ਜਿਨ੍ਹਾਂ ਵਿੱਚ ਕੈਰੀ ਔਨ ਜੱਟਾ ਵਰਗੀ ਫਿਲਮ ਵੀ ਬਣਾਉਂਦੇ ਨੇ, ਛਿੰਦਾ ਛਿੰਦਾ ਨੋ ਪਾਪਾ ਇੱਕ ਬੱਚਿਆਂ ਨੂੰ ਲੈ ਕੇ ਫਿਲਮ ਬਣਾਉਂਦੇ ਨੇ। ਪਰ ਉੱਥੇ ਹੀ ਜਿੱਥੇ ਸਾਰੇ ਹੋਰ ਕਿਸਮ ਦੀਆਂ ਫਿਲਮਾਂ ਨੇ, ਚਾਹੇ ਉਹ ਫੈਮਿਲੀ ਫਿਲਮਾਂ ਹੋਣ, ਕਾਮੇਡੀ ਫਿਲਮਾਂ, ਰੋਮਾਂਟਿਕ ਫਿਲਮਾਂ ਹੋਣ, ਉੱਥੇ ਇੱਕ ਅਰਦਾਸ ਵਰਗੀ ਫਿਲਮ ਵੀ ਹੈ ਜਿਹੜੀ ਸਾਡੇ ਸਮਾਜ ਦੇ ਲਈ ਇੱਕ ਨਿਵੇਕਲੀ ਫਿਲਮ ਹੈ। ਮੈਂ ਸਮਝਦਾ ਕਿ ਫਿਲਮ ਨਹੀਂ, ਇਹ ਤੁਹਾਨੂੰ ਜਿਉਣਾ ਸਿਖਾਉਂਦੀ ਹੈ। ਇਸੇ ਤਰ੍ਹਾਂ ਜਿਹੜੀਆਂ ਦੋਨੇ ਫਿਲਮਾਂ ਪਹਿਲੀਆਂ ਵੀ ਸੀਗੀਆਂ ਕਿ ਲਾਈਫ ਦੇ ਵਿੱਚ ਕੋਈ ਤੁਹਾਨੂੰ ਬਾਂਹ ਫੜ ਕੇ ਨਾ, ਜਿਵੇਂ ਆਪਣੇ ਬੱਚੇ ਨੂੰ ਕੋਈ ਛੋਟੇ ਨੂੰ ਸਿਖਾ ਰਿਹਾ ਹੁੰਦਾ ਕਿ ਬੇਟਾ ਐਸੇ ਤੁਰਨਾ ਹੈ, ਬੇਟਾ ਇਧਰ ਨਹੀਂ ਜਾਣਾ, ਬੇਟਾ ਇਹ ਨਹੀਂ ਖਾਣਾ। ਸੋ ਤੁਹਾਨੂੰ ਫਿਲਮ ਇਹ ਸਿਖਾਉਂਦੀ ਹੈ ਜੀ, ਮੈਨੂੰ ਇਹ ਫੀਲ ਕਰਦਾ ਮੈਂ। ਸੋ ਮੈਨੂੰ ਇਹ ਲੱਗਦਾ ਸੀ ਕਿ ਜਦੋਂ ਅਸੀਂ ਉਮਰ ਦੇ ਹੋਰ ਪੜਾਅ 'ਚ, ਜੇ ਸਾਨੂੰ ਕੁਦਰਤ ਨੇ ਮੌਕਾ ਦਿੱਤਾ ਹੋਰ ਜਿਉਣ ਦਾ ਇਸ ਧਰਤੀ ਦੇ ਉੱਤੇ, ਅਸੀਂ ਥੋੜ੍ਹੇ ਜਿਹੇ ਹੋਰ ਵੱਡੀ ਅਵਸਥਾ 'ਚ ਹੋ ਜਾਵਾਂਗੇ, ਫਿਰ ਅਸੀਂ ਨਵੇਂ ਬੱਚਿਆਂ ਨੂੰ, ਸਾਨੂੰ ਪੁੱਛਿਆ ਕਰਨਗੇ ਨਵੇਂ ਬੱਚੇ ਕਿ ਤੁਸੀਂ ਜ਼ਿੰਦਗੀ 'ਚ ਕੀ ਕੀਤਾ, ਤਾਂ ਮੇਰੇ ਲਈ ਸਭ ਤੋਂ ਵੱਡਾ ਕੰਮ ਹੋਊਗਾ, ਮੈਂ ਕਹੂੰਗਾ ਕਿ ਮੈਂ ਅਰਦਾਸ ਫਿਲਮ ਦਾ ਪਾਰਟ ਬਣਿਆ, ਮੈਂ ਉਹ 'ਚ ਕੰਮ ਕੀਤਾ। ਸੋ ਅੱਜ ਕੀ ਹੈ ਨੇਹਾ ਕਿ ਆਪੋ ਧਾਪੀ ਪਈ ਹੋਈ ਹੈ ਸਮਾਜ ਦੇ ਵਿੱਚ, ਹਰ ਬੰਦਾ ਆਪਣੇ ਲਈ ਜਿਉ ਰਿਹਾ ਹੈ। ਜਿਹੜਾ ਸਮਾਜ ਅਸੀਂ ਹੰਢਾ ਕੇ ਆਏ, ਪਿੱਛੇ ਲੰਘ ਗਿਆ ਸਮਾਂ ਹੈ, ਉਹ ਸਮਾਂ ਇੱਕ ਇਹੋ ਜਿਹਾ ਸਮਾਂ ਸੀ ਜਿਹੜਾ ਦੂਜਿਆਂ ਦੀ ਕਦਰ ਕਰਦਾ ਸਮਾਂ ਸੀ, ਜਿਹੜਾ ਦੂਜਿਆਂ ਨੂੰ ਸਮਝਦਾ ਸਮਾਂ ਸੀਗਾ। ਬੇਸ਼ੱਕ ਉਹ ਸਮੇਂ ਦੇ ਵਿੱਚ ਵਕਤ ਨੇ ਤਰੱਕੀ ਨਹੀਂ ਸੀ ਇੰਨੀ ਕੀਤੀ, ਅਸੀਂ ਤਰੱਕੀ ਪੱਖੋਂ ਬੇਸ਼ੱਕ ਪਿੱਛੇ ਸੀ, ਪਰ ਅਸੀਂ ਇਨਸਾਨੀਅਤ ਪੱਖੋਂ ਬਹੁਤ ਉੱਚੇ ਸੀਗੇ।
ਇਮੋਸ਼ਨਸ ਜਾਗਦੇ ਸੀ ਉਸ
ਬਹੁਤ ਉੱਚੇ ਸੀਗੇ। ਸਾਡਾ ਮਤਲਬ ਜਿਹੜਾ ਔਰਤ ਦਾ ਸਤਿਕਾਰ ਹੈ, ਉਹ ਸਾਡੇ ਮਨਾਂ ਦੇ ਵਿੱਚ ਉਹਦੀ ਕੋਈ ਮਹਿਮਾ ਹੀ ਹੋਰ ਸੀਗੀ, ਸਾਡਾ ਨਜ਼ਰੀਆ ਹੀ ਹੋਰ ਸੀ ਕਿਸੇ ਧੀ ਭੈਣ ਨੂੰ, ਕਿਸੇ ਔਰਤ ਨੂੰ ਦੇਖਣ ਦਾ। ਇਸੇ ਤਰ੍ਹਾਂ ਜਿਹੜਾ ਵੀ ਅਸੀਂ ਕੰਮ ਕਰਦੇ ਹਾਂ, ਸਾਡੇ ਲਈ ਹੋਰ ਨਜ਼ਰੀਏ ਹੁੰਦੇ ਸੀਗੇ। ਪਰ ਜਿਵੇਂ ਜਿਵੇਂ ਤਰੱਕੀ ਦੇ ਨਾਂ ਦੇ ਉੱਤੇ ਇਨਸਾਨੀਅਤ ਦਾ ਬੇੜਾ ਗਰਕ ਹੋਇਆ, ਤਾਂ ਸਾਡੇ ਕੋਲੇ ਇਹੋ ਜਿਹੀ ਕੋਈ ਚੀਜ਼ ਚਾਹੀਦੀ ਸੀ ਜਿਹੜੀ ਸਾਡੀ ਨਵੀਂ ਜਨਰੇਸ਼ਨ ਜਿਹੜੀ ਅੱਜ ਪੈਦਾ ਹੋ ਰਹੀ ਹੈ, ਜਿਹਨੇ ਅੱਜ ਤੋਂ 10 ਸਾਲ ਬਾਅਦ ਵੀ ਜੰਮਣਾ ਹੈ, ਉਹਨੂੰ ਇਹ ਦੱਸ ਸਕੇ ਕਿ ਸਾਡਾ ਸਮਾਜ ਪਹਿਲਾਂ ਕਿਹੋ ਜਿਹਾ ਸੀਗਾ, ਕਿ ਸਾਡੇ ਕੋਲੇ ਇਨਸਾਨੀ ਕਦਰਾਂ ਕੀਮਤਾਂ ਕੀ ਸੀਗੀਆਂ। ਅੱਜ ਫੰਡਾ ਸਭ ਤੋਂ ਵੱਡਾ ਇਹ ਸੋਚਿਆ ਜਾਂਦਾ ਕਿ ਫਲਾਣਾ ਬੰਦਾ ਕਹਿੰਦਾ, ਲੋਕ ਪ੍ਰਾਊਡ ਕਹਿੰਦੇ ਫੀਲ ਕਰੋ ਵੀ ਮੈਂ ਫਲਾਣੇ ਧਰਮ 'ਚ ਜੰਮਿਆ, ਮੈਂ ਫਲਾਣੀ ਕਾਸਟ ਵਿੱਚ ਜੰਮਿਆ, ਮੈਂ ਫਲਾਣੇ ਮੁਲਕ ਵਿੱਚ ਜੰਮਿਆ। ਇਹ ਸਾਡੀ ਫਿਲਮ ਉਹ ਦੱਸਦੀ ਹੈ ਕਿ ਬੰਦੇ ਬੰਦੇ ਹੀ ਹੁੰਦੇ ਨੇ, ਇਨਸਾਨ ਇਨਸਾਨ ਹੀ ਹੁੰਦੇ ਨੇ। ਬਾਇਓਲੋਜੀਕਲੀ ਤੁਸੀਂ ਕਿਸੇ ਧਰਮ 'ਚ ਜੰਮੋ, ਤੁਸੀਂ ਕਿਸੇ ਕਾਸਟ ਵਿੱਚ ਜੰਮੋ, ਪਰ ਤੁਹਾਡਾ ਉਹ ਸਾਰੀਆਂ ਚੀਜ਼ਾਂ ਤੋਂ ਪਹਿਲਾਂ ਇਨਸਾਨ ਹੋਣਾ ਜ਼ਰੂਰੀ ਹੈ, ਤੁਹਾਡਾ ਦੂਜੇ ਦੇ ਜਜ਼ਬਿਆਂ ਨੂੰ ਸਮਝਣਾ ਜ਼ਰੂਰੀ ਹੈ। ਸੋ ਇਸ ਕਰਕੇ ਇਹੋ ਜਿਹੀਆਂ ਫਿਲਮਾਂ ਦਾ ਸਾਡੇ ਸਮਾਜ 'ਚ ਆਉਣਾ, ਮੈਂ ਕਹਿੰਦਾ ਵੀ ਬਹੁਤ ਸ਼ੁਭ ਸ਼ਗਨ ਹੈ, ਚੰਗੀ ਗੱਲ ਹੈ। ਇਹੋ ਜਿਹੀਆਂ ਫਿਲਮਾਂ ਦਾ ਬਣਨਾ, ਇਹੋ ਜਿਹੀਆਂ ਫਿਲਮਾਂ ਦਾ ਚੱਲਣਾ, ਇਹ ਸਾਰਾ ਕੁਝ ਸਾਡੇ ਸਮਾਜ ਲਈ, ਨਰੋਏ ਸਮਾਜ ਲਈ, ਸਿਹਤਮੰਦ ਸਮਾਜ ਲਈ ਚੰਗਾ ਹੈ।
ਸਮਾਜ ਦੇ ਲਈ ਹੈ, ਬਿਲਕੁਲ। ਤੁਸੀਂ ਕਿਹਾ ਇਨਸਾਨੀਅਤ ਦੇ ਲਈ ਜਾਂ ਇਨਸਾਨੀਅਤ ਨੂੰ ਦਿਖਾਉਂਦੀ ਹੈ, ਦਰਸਾਉਂਦੀ ਹੈ ਇਹ ਫਿਲਮਾਂ, ਜੋ ਕਿ ਅਸੀਂ ਦੋ ਪਹਿਲੇ ਪਾਰਟਸ 'ਚ ਵੇਖਿਆ ਵੀ ਹੈਗਾ। ਪਰ ਤੁਹਾਨੂੰ ਕੀ ਲੱਗਦਾ, ਇਨਸਾਨੀਅਤ ਲੋਕਾਂ ਦੇ ਵਿੱਚ ਘਟੀ ਜਾਂ ਲੱਗਦਾ ਹੈ ਕਿ ਨਹੀਂ, ਕਿਤੇ ਹੈ ਹਜੇ ਬਾਕੀ? ਪਰ ਜਿੰਨੇ ਕੁ ਅਸੀਂ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਜਿੰਨੀਆਂ ਗੱਲਾਂ ਸੁਣਦੇ ਹਾਂ, ਜਿੰਨੇ ਕੇਸਿਸ ਵੇਖਦੇ ਹਾਂ, ਸਾਡਾ ਦਿਲ ਦਹਿਲ ਜਾਂਦਾ ਹੈ। ਮੇਰੀ ਆਪ ਦੀ ਧੀ ਆ, 1 ਸਾਲ ਦੀ ਹੋਈ ਹੈ, ਬੜੀ ਆਪਣੇ ਆਪ 'ਚ ਲੱਗਦਾ ਯਾਰ ਇੰਨੀ ਛੋਟੀ ਹੈ, ਬਟ ਮੈਂ ਬਹੁਤ ਵਰਿਡ ਰਹਿੰਦੀ ਹਾਂ ਉਹਨੂੰ ਦੇਖ ਕੇ ਕਿ ਯਾਰ ਕੀ ਜੋ ਅਸੀਂ ਸਮਾਜ ਦੇ ਵੇਖ ਰਹੇ ਹਾਂ ਇੱਥੇ ਕੀ ਹੋ ਰਿਹਾ ਯਾਰ, ਤੇ ਇਹਦਾ ਇਹ ਕਿੰਨੀ ਕੁ ਸੇਫ ਹੈ ਇੱਥੇ। ਤੁਸੀਂ ਗੱਲ ਕੀਤੀ ਧੀਆਂ ਦੀ, ਪਹਿਲੇ ਰਿਸਪੈਕਟ ਕਰਦੇ ਸੀਗੇ, ਹੈ ਨਾ? ਪਿੰਡ ਦੇ ਵਿੱਚ ਇੱਕ ਧੀ ਨੂੰ ਸਾਰੇ ਆਪਣੀ ਧੀ ਸਮਝਦੇ ਸੀ, ਫਲਾਣੇ ਦੇ ਘਰ ਧੀ ਜੰਮੀ ਆ, ਲੱਗਦਾ ਕਿ ਸਾਡੇ ਘਰ ਜੰਮੀ ਹੈ, ਹੈ ਨਾ?
ਸਾਰੇ ਜੰਮੇ
ਪਰ ਅੱਜ ਕੱਲ੍ਹ ਉਹ ਨਹੀਂ ਰਹੀਆਂ ਚੀਜ਼ਾਂ। ਤੁਸੀਂ ਵੀ ਸਮਝਦੇ ਹੋ ਕਿ ਇਨਸਾਨੀਅਤ ਘਟ ਗਈ ਹੈ?
ਬਿਲਕੁਲ ਬਿਲਕੁਲ ਸਮਝਦੇ ਹਾਂ। ਮੇਰੇ ਆਪਣੇ ਇੱਕੋ ਧੀ ਹੈ ਔਲਾਦ ਪੱਖੋਂ। ਮੈਂ ਤੁਹਾਨੂੰ ਦੱਸਦਾ ਗੱਲ ਕਿ ਆਹ ਹੁਣ ਕਲਕੱਤੇ ਕਾਂਡ ਹੋਇਆ।
ਬਿਲਕੁਲ।
ਅਸੀਂ ਜਦੋਂ ਇਹ ਫਿਲਮ ਬਣਾ ਰਹੇ ਸੀ, ਅਸੀਂ ਅਰਦਾਸ ਵਰਗੀ ਫਿਲਮ ਇਹ ardaas sarbat de bhale di ਬਣਾ ਰਹੇ ਸੀ। ਸਾਡੀ ਫਿਲਮ 'ਚ ਵੀ ਤੁਸੀਂ ਇਹਦੇ ਪ੍ਰੋਮੋ 'ਚ ਦੇਖਿਆ ਕਿ ਇੱਕ ਪਿਓ ਤੇ ਧੀ ਦਾ ਇੱਕ ਰਿਸ਼ਤਾ ਹੈ।
ਹਾਂ ਹੂੰ
ਧੀ ਡਾਇਲੋਗ ਉਹ ਬੋਲਦੀ ਹੈ ਪਿਓ ਨੂੰ ਕਿ ਪਾਪਾ ਤੁਸੀਂ 14 ਸਾਲ ਦੀ ਕਰ ਲਿਆ ਇੱਕ ਲਾਸ਼ ਨੂੰ, ਸਿਰਫ ਇਹ ਦੱਸਣ ਲਈ ਕਿ ਤੁਸੀਂ ਮੈਨੂੰ ਪਿਆਰ ਕਰਦੇ ਹੋ।
ਲਾਸ਼ ਨੂੰ, ਬਿਲਕੁਲ ਪਿਆਰ ਕਰਦੇ।
ਮਤਲਬ ਸਾਡੇ ਲਈ ਸਾਰੇ ਯੂਨਿਟ ਲਈ ਸਾਰਾ ਜਿਹੜਾ ਅਮਲਾ ਫੈਲਾ ਸਾਡਾ ਫਿਲਮ ਬਣਾ ਰਿਹਾ, ਇਹਦੇ ਨਾਲ ਜੁੜਿਆ ਹੋਇਆ ਸੀਗਾ। ਸਾਨੂੰ ਪਤਾ ਸੀ ਅਸੀਂ ਫਿਲਮ ਬਣਾ ਰਹੇ ਹਾਂ। ਸਾਡੇ ਲਈ ਉਹ ਮੂਮੈਂਟ ਇੰਨੀ ਖਤਰਨਾਕ ਸੀਗੀ, ਮਤਲਬ ਕੋਈ ਬੰਦਾ ਕਰਿਊ ਦਾ, ਸਾਨੂੰ ਪਤਾ ਕਿ ਫਿਲਮ ਹੈ ਇਹ, ਮਤਲਬ ਹੈ ਹੀ ਨਹੀਂ ਬੰਦਾ ਕੋਈ ਜਿਹਦੇ ਅੱਖਾਂ ਚੋਂ ਐ ਪਾਣੀ ਪਰਲ ਪਰਲ ਨਾ ਵਗਦਾ ਹੋਵੇ। ਇਹੀ ਗੱਲ ਜਦੋਂ ਅਸੀਂ ਪਹਿਲੀ ਅਰਦਾਸ ਬਣਾਈ, ਜਦੋਂ gurpreet ghuggi ਭਾਜੀ ਵਾਲਾ ਕੇਸ ਹੁੰਦਾ ਹੈ ਕਿ ਅਬੋਰਸ਼ਨ ਕਰਾਉਂਦੀ ਹੈ ਉਹਦੀ ਲੇਡੀ, ਉਹਦੀ ਵਾਈਫ, ਤੇ ਉਹ ਕਹਿੰਦਾ ਵੀ ਤੁਸੀਂ ਮੁੰਡਾ ਜੰਮਣ ਲਈ, ਗੁਰਪ੍ਰੀਤ ਭੰਗੂ ਮੈਡਮ ਡਾਇਲੌਗ ਬੋਲਦੇ ਕਿ ਮੈਂ ਨਹੀਂ ਸ਼ੇਰਾਂ ਵਰਗੇ ਜੰਮੇ, ਮੈਨੂੰ ਮੁੰਡਾ ਚਾਹੀਦਾ।
ਹੂੰ
ਮਤਲਬ ਉਹ ਵੀ ਇੱਕ ਇਹੋ ਜਿਹੀ ਮੂਵਮੈਂਟ ਸੀ। ਅਸੀਂ ਜਿਵੇਂ ਜਿਵੇਂ ਨੰਬਰ ਆਫ ਵੱਧਦੇ ਨੇ ਸਮਾਜ ਦੇ, ਕਿ ਦਿਨ ਲੰਘਦੇ ਜਾਂਦੇ ਨੇ, ਸਾਲ ਵੱਧਦੇ ਨੇ, 23 ਆ ਗਿਆ, 24 ਆ ਗਿਆ, 25 ਆ ਗਿਆ, ਤੇ ਉਹਨਾਂ ਕੁੜੀਆਂ ਨੂੰ ਦੇਖਣ ਦਾ ਨਜ਼ਰੀਆ ਸਾਡੇ ਸਮਾਜ 'ਚ ਕੀ ਹੋ ਰਿਹਾ ਹੈ? ਐਡੀ ਬੜੀ ਘਟਨਾ ਕਲਕੱਤਾ 'ਚ ਵਾਪਰੀ, ਸਾਰਾ ਮਤਲਬ ਹਿੰਦੁਸਤਾਨ, ਸਾਰਾ ਮੁਲਕ ਕੰਬ ਗਿਆ, ਜਿਹਦੇ ਨਾਲ ਲੋਕਾਂ ਨੂੰ ਲੱਗਣ ਲੱਗਿਆ ਕਿ ਸਾਡੀਆਂ ਆਪ ਦੀਆਂ ਧੀਆਂ ਕਿੱਥੇ ਜਾਣਗੀਆਂ। ਸੋ ਅਸੀਂ ਜਿਹੜੇ ਫੀਲਡ ਵਿੱਚ ਆ, ਤੁਸੀਂ ਜਿਹੜੇ ਫੀਲਡ ਵਿੱਚੋਂ, ਅੱਜ ਹਰ ਫੀਲਡ ਦੇ ਬੰਦੇ ਨੂੰ ਇਹ ਲੱਗਦਾ ਕਿ ਮੈਂ ਇਹਦੇ ਲਈ ਕੀ ਕਰ ਸਕਦਾ।
ਹਾਂ ਬਿਲਕੁਲ।
ਹਾਲਾਂਕਿ ਆਪਾਂ ਜੁਡੀਸ਼ਰੀ 'ਚ ਨਹੀਂ ਹੈ, ਮੈਨੂੰ ਲੱਗਦਾ ਜੁਡੀਸ਼ਰੀ ਵੀ ਸੋਚਦੀ ਹੋਊਗੀ ਸਾਨੂੰ ਕੁਝ ਕਰਨਾ ਚਾਹੀਦਾ। ਮੈਨੂੰ ਲੱਗਦਾ ਪੁਲਿਸ ਵੀ ਸੋਚਦੀ ਹੋਊਗੀ ਕਿਤੇ ਨਾ ਕਿਤੇ, ਜਿਹੜਾ ਕੋਈ ਇਮਾਨਦਾਰ ਬੰਦਾ ਵੀ ਮੇਰੇ ਘਰ ਵੀ ਧੀ ਹੈ, ਵੀ ਕੁਝ ਕਰਨਾ ਚਾਹੀਦਾ। ਡਾਕਟਰ ਵੀ ਸੋਚਦੇ ਹੋਣਗੇ ਵੀ ਸਾਨੂੰ ਕੁਝ ਕਰਨਾ ਚਾਹੀਦਾ। ਇਸੇ ਕਰਕੇ ਡਾਕਟਰ ਨੇ ਹੜਤਾਲ ਕਰਕੇ, ਉਹਨਾਂ ਨੂੰ ਪਤਾ ਹੈ ਕਿ ਮਰੀਜ਼ ਤੜਫ ਰਹੇ ਨੇ, ਪਰ ਫਿਰ ਵੀ ਉਹ ਕਹਿੰਦੇ ਕੀ ਕਰੀਏ, ਗੱਲ ਏਡੀ ਵੱਡੀ ਹੈ। ਮਤਲਬ ਹਰ ਬੰਦਾ ਹਰ ਘਟਨਾ ਸੋਚ ਰਹੀ ਹੈ। ਇਸੇ ਤਰ੍ਹਾਂ ਅਸੀਂ ਸੋਚਦੇ ਹਾਂ, ਜਿਹੜੇ ਕਲਾਕਾਰ ਆ, ਫਿਲਮ ਮੇਕਰ ਇਸ ਤਰ੍ਹਾਂ ਸੋਚਦਾ ਕਿ ਮੈਂ ਸਮਾਜ ਦੇ ਵਿੱਚ ਜਿਹੜੀ ਆਹ ਚੀਜ਼ ਦੀ ਗਿਰਾਵਟ ਆ ਰਹੀ ਹੈ, ਮੈਂ ਇਹਦੇ 'ਚ ਆਪਣਾ ਕੀ ਯੋਗਦਾਨ ਪਾ ਸਕਦਾ। ਸੋ ਇਸੇ ਤਰ੍ਹਾਂ ਇਹ ਗੱਲ ਹੋ ਗਈ। ਇਸੇ ਤਰ੍ਹਾਂ ਇੱਕ ਗੱਲ ਹੋ ਗਈ ਕਿ ਜਦੋਂ ਇੱਕ ਪੇਰੈਂਟਸ ਹੈ, ਆਪਣੇ ਵਿੱਤ ਦੇ ਮੁਤਾਬਕ ਆਪਣੇ ਬੱਚਿਆਂ ਲਈ ਸਾਰਾ ਕੁਝ ਕਰਦਾ ਹੈ, ਆਪਣੇ ਵਿੱਤ ਤੋਂ ਵੱਧ ਕੇ ਵੀ ਕਰਦਾ ਹੈ। ਉਹ ਕਹਿੰਦਾ ਮੈਂ ਕਰਜ਼ਾ ਲੈ ਲੈਣਾ, ਲੋਨ ਲੈ ਲੈਣਾ, ਮੈਂ ਪੈਸੇ ਫੜ ਲੈਣਾ, ਮੈਂ ਵੱਧ ਮਿਹਨਤ ਕਰ ਲੈਣਾ, ਮੈਂ ਘੱਟ ਖਾ ਲੈਣਾ, ਮੈਂ ਆਪਣੇ ਚਾਅ ਮਾਰ ਲੈਣਾ। ਔਰਤਾਂ ਵੀ ਬਹੁਤ ਸਾਰੀਆਂ ਜਿਹੜੀ ਕਹਿੰਦੀ ਮੈਂ ਆਪਣੀ ਧੀ ਦੇ ਲਈ ਮੈਂ ਆਪਣੇ ਚਾਅ ਮਾਰ ਲਏ, ਮੈਂ ਆਰਟੀਫਿਸ਼ਲ ਗਹਿਣੇ ਪਾ ਲਏ, ਮੈਂ ਘੱਟ ਖਾ ਲਿਆ, ਮੈਂ ਓਨੇ ਕੱਪੜੇ ਚੰਗੇ ਨਹੀਂ ਪਾਏ, ਸਸਤੇ ਕੱਪੜੇ ਪਾ ਕੇ ਸਾਰ ਲਏ ਵੀ ਮੈਂ ਆਪਣੀ ਧੀ ਨੂੰ ਕੁਝ ਬਣਾਉਣਾ ਹੈ।
ਤਾਂ ਕਿ ਬੱਚੇ ਦਾ ਕੁਝ ਬਣ।
ਪਰ ਜਦੋਂ ਫਿਰ ਧੀ ਜਾਂ ਪੁੱਤ ਇਹੀ ਗੱਲ ਵਾਪਰਦੀ ਹੈ, ਜਦੋਂ ਉਹੀ ਧੀ ਪੁੱਤ ਤੁਹਾਨੂੰ ਜਵਾਨ ਹੋ ਕੇ ਕਹਿ ਦੇ ਤੁਸੀਂ ਸਾਡੇ ਲਈ ਕੀ ਕੀਤਾ, ਇਹ ਸਾਡੇ ਲਈ, ਸਮਾਜ ਲਈ ਮਤਲਬ ਗਰਕ ਹੋਣ ਵਾਲੀਆਂ ਗੱਲਾਂ ਹੈ। ਸਾਡੇ ਲਈ ਇਹੋ ਜਿਹੀਆਂ ਗੱਲਾਂ ਜਿਹੜੀਆਂ ਮਤਲਬ ਐਂ ਲੱਗਦਾ ਕਿ ਸਾਡੇ ਕੰਨਾਂ ਦੇ ਵਿੱਚ ਕਿਸੇ ਨੇ ਲੋਹਾ ਪਿਘਲਾ ਕੇ ਪਾਤਾ ਵੀ ਇਹ ਗੱਲ ਮੇਰੀ ਔਲਾਦ ਨੇ ਮੈਨੂੰ ਕਹਿ ਤੀ। ਇਹ ਸਾਡੀ ਫਿਲਮ ਗੱਲ ਕਹਿੰਦੀ ਹੈ। ਅੱਛਾ, ਦੂਜੀ ਗੱਲ, ਮੈਨੂੰ ਖੁਦ ਨੂੰ ਪਰਸਨਲ ਇੱਕ ਫਾਦਰ ਹੋਣ ਦੇ ਨਾਤੇ ਮੈਨੂੰ ਪਰਸਨਲ ਇਸ ਗੱਲ ਦੀ ਫਿਰ ਇਹਨਾਂ ਫਿਲਮਾਂ ਨੇ ਸਿਖਾਇਆ ਹੈ। ਮੈਂ ਕਹਿੰਦਾ ਕਿ ਇਹ ਫਿਲਮਾਂ ਜ਼ਿੰਦਗੀ ਜਿਉਣਾ ਸਿਖਾਉਂਦੀ ਹੈ, ਖਾਸ ਕਰਕੇ ਮੇਰਾ ਆਪਣਾ ਕਰੈਕਟਰ ਸੈਕੰਡ ਪਾਰਟ ਦੇ ਵਿੱਚ ਵੀ, ਇਸ ਦੇ ਵਿੱਚ ਵੀ।
ਸਿਖਾਉਂਦੀ ਹੈ, ਬਿਲਕੁਲ ਜੀ।
ਬਹੁਤ ਵਾਰ ਅਸੀਂ ਜਿਹੜੇ ਫਾਦਰ ਫਿਗਰ ਲੋਕ ਆ, ਮਦਰ ਫਿਗਰ ਲੋਕ ਨੇ ਜਿਹੜੇ, ਬਹੁਤ ਵਾਰ ਅਸੀਂ ਸੋਚਦੇ ਹਾਂ ਕਿ ਬੇਟਾ ਤੂੰ ਐਂ ਕਰਨਾ ਆਪਣੇ ਪੁੱਤ ਨੂੰ, ਤੂੰ ਪੁੱਤ ਆਹ ਕੱਪੜੇ ਪਾਉਣੇ ਆ, ਧੀ ਨੂੰ ਤੂੰ ਪੁੱਤ ਫਲਾਣੀ ਜਗ੍ਹਾ ਨਹੀਂ ਜਾਣਾ, ਆ ਤੂੰ ਆ ਬਾਲ ਤੇਰੇ ਠੀਕ ਨਹੀਂ ਹੈਗੇ, ਤੂੰ ਇਹਨੂੰ ਇਸ ਤਰ੍ਹਾਂ ਕਰ।
ਹੂੰ ਹੂੰ
ਅਸੀਂ ਵੀ ਬਹੁਤ ਸਾਰੀਆਂ ਚੀਜ਼ਾਂ ਬੱਚਿਆਂ ਤੇ ਥੋਪਦੇ ਹਾਂ।
ਹੂੰ
ਸਾਨੂੰ ਲੱਗਦਾ ਹੈ ਕਿ ਅਸੀਂ ਬਹੁਤ ਸਿਆਣੇ ਹਾਂ,
ਅਸੀਂ ਉਹਦੀ ਭਲਾਈ ਲਈ ਕਰ ਰਹੇ।
ਅਸੀਂ ਉਹਦੇ ਭਲੇ ਲਈ ਕਰ ਰਹੇ ਹਾਂ, ਅਸੀਂ ਉਹਨੂੰ ਸਿਖਾ ਰਹੇ ਹਾਂ। ਪਰ ਅੱਜ 2024 ਦੇ ਵਿੱਚ ਬੈਠੇ ਆਪਾਂ ਗੱਲ ਕਰ ਰਹੇ ਹਾਂ, ਜਿਹੜੀ ਮੇਰੀ ਅਕਲ ਦੇ ਲੈਵਲ ਹੈ ਉਹ 2024 ਦਾ ਹੈ। ਜਦੋਂ ਮੈਂ 28 30 ਦੇ ਵਿੱਚ 32 ਜਾ ਕੇ ਆਪਣੀ ਧੀ ਨੂੰ ਸਮਝਾਉਂਗਾ ਤਾਂ ਮੇਰੀ ਧੀ ਐਂ ਸੋਚੂਗੀ ਵੀ ਪਾਪਾ ਕੀ ਕਰੀ ਜਾਂਦੇ ਨੇ, ਮੈਂ ਸਨ 32 'ਚ ਜਿਉਂ ਰਹੀ ਹਾਂ ਤੇ ਪਾਪਾ ਦੀ ਨੌਲੇਜ ਉੱਥੇ ਖੜੀ ਹੈ ਹਜੇ 24 25 ਤੇ। ਸੋ ਅਸੀਂ ਵੀ ਬੱਚਿਆਂ ਨੂੰ, ਸਾਡੇ 'ਚ ਵੀ ਇਹ ਇੱਕ ਨੁਕਸ ਹੈ, ਅਸੀਂ ਬੱਚਿਆਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਬੱਚਾ ਕੀ ਕਰਦਾ ਹੈ, ਕੀ ਚਾਹੁੰਦਾ ਹੈ।
ਉਹਦੇ ਵਿੱਚ ਕੀ ਪੋਟੈਂਸ਼ੀਅਲ ਹੈ, ਉਹ ਨਹੀਂ। ਮੈਂ ਜੋ ਜ਼ਿੰਦਗੀ 'ਚ ਨਹੀਂ ਬਣ ਸਕਿਆ, ਮੈਂ ਕੁੱਟ-ਕੁੱਟ ਕੇ ਬੱਚੇ ਨੂੰ ਬਣਾਉਣਾ ਚਾਹੁੰਦਾ, ਮੈਂ ਉਹਦੇ ਵਿੱਚੋਂ ਦੇਖਣਾ ਚਾਹੁੰਦਾ।
ਮੈਂ ਉੱਤੇ ਥੋਪਣ ਦੀ ਕੋਸ਼ਿਸ਼ ਕਰਦਾ।
ਹੁਣ ਮੈਂ ਬੱਚੇ ਤੇ ਉਮੀਦ ਬਹੁਤ ਵੱਡੀ ਲਾ ਲਈ, ਬੱਚੇ ਤੇ ਮੇਰੀ ਉਮੀਦ ਹੈਗੀ 90%, ਬੱਚਾ ਖੜਾ ਹੈ 25% ਦੇ ਉੱਤੇ, ਮੈਂ ਦੁਖੀ ਹੋਣਾ,
ਜੀ, ਬਿਲਕੁਲ।
ਮੈਂ ਆਪੇ ਝੁਰੀ ਜਾਣਾ, ਕੀ ਕਰੀਏ ਬਸ ਆਹ ਕੀਤਾ ਬੱਚਿਆਂ ਲਈ, ਬੱਚਿਆਂ ਲਈ ਉਹ ਕੀਤਾ, ਹੁਣ ਇਹ ਐਂ ਨਹੀਂ ਕਰਦੇ। ਇਹ ਗਲਤ, ਇਹ ਰੋਂਗ ਹੈ। ਇੱਥੇ ਅਸੀਂ ਪੇਰੈਂਟਸ ਰੋਂਗ ਆ। ਪਹਿਲਾਂ ਬੱਚੇ ਨੂੰ ਸਮਝਣਾ ਬਹੁਤ ਜ਼ਰੂਰੀ ਹੈ।
ਕਿ ਉਹ ਕੀ ਚਾਹੁੰਦਾ,
ਮੇਰਾ ਤਾਂ ਖੁਦ ਦਾ ਡਾਇਲੋਗ ਹੈ ਇਸ ਫਿਲਮ ਦੇ ਵਿੱਚ। ਘੁੱਗੀ ਭਾਜੀ ਮੈਨੂੰ ਜਦੋਂ ਪੁੱਛਦੇ ਆ, ਕਹਿੰਦੇ ਵੀ ਤੇਰਾ ਪੁੱਤ ਉਹ ਕੁਝ ਬਣ ਗਿਆ ਜੋ ਤੂੰ ਬਣਾਉਣਾ ਚਾਹੁੰਦਾ ਸੀ, ਹੁਣ ਦੁਖੀ ਕਿਉਂ ਹੈ? ਉਹ ਕਹਿੰਦਾ ਮੈਂ ਇਸ ਕਰਕੇ ਦੁਖੀ ਨਹੀਂ ਕਿ ਮੇਰਾ ਪੁੱਤ ਕੁਝ ਬਣਿਆ ਨਹੀਂ, ਮੈਂ ਤਾਂ ਇਸ ਕਰਕੇ ਦੁਖੀ ਹਾਂ ਵੀ ਮੈਂ ਆਪਣੀ ਸਾਰੀ ਉਮਰ ਆਪਣੇ ਪੁੱਤ ਨੂੰ ਸਮਝਾਉਣ 'ਚ ਕੱਢਤੀ, ਉਹਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ, ਕਦੇ ਸਮਝਿਆ ਹੀ ਨਹੀਂ।
ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਬਿਲਕੁਲ।
ਸੋ ਇਹ ਫਿਲਮ ਇੱਕ ਵੱਡੇ ਸਵਾਲ ਖੜੇ ਕਰਦੀ ਹੈ। ਸੋ ਮੈਂ ਸਮਝਦਾ ਹਾਂ ਕਿ ਇਹੋ ਜਿਹੀਆਂ ਫਿਲਮਾਂ ਬਹੁਤ ਵਾਰ ਸਾਡੇ ਦਰਸ਼ਕ ਭਰਾ ਕਹਿ ਦਿੰਦੇ ਨੇ, ਅਸੀਂ ਸਮਝਦੇ ਹਾਂ ਕਿ ਜਦੋਂ ਸਿਨੇਮੇ ਦੇ ਵਿੱਚ 60 ਫਿਲਮਾਂ ਬਣਦੀਆਂ ਸਾਲ ਦੇ ਵਿੱਚ, ਸਾਰੀਆਂ ਫਿਲਮਾਂ ਨਹੀਂ ਚੰਗੀਆਂ ਬਣਦੀਆਂ, ਦਰਸ਼ਕਾਂ ਦੀ ਕਸੌਟੀ ਤੇ ਨਹੀਂ ਖਰੀਆਂ ਉਤਰਦੀਆਂ, ਪਰ ਜਿਹੜੀਆਂ ਫਿਲਮਾਂ ਚੰਗੀਆਂ ਬਣਦੀਆਂ ਨੇ, ਚਾਹੇ ਉਹ 5 ਬਣਨ, 10 ਬਣਨ, 8 ਬਣਨ, 20 ਬਣਨ, ਉਹਨਾਂ ਨੂੰ ਫਰਜ਼ ਬਣਦਾ ਹੈ ਅਸੀਂ ਆਪਣੇ ਬੱਚਿਆਂ ਨੂੰ ਦਿਖਾਈਏ, ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਅਸੀਂ ਬੋਲ ਕੇ ਨਹੀਂ ਦੱਸ ਸਕਦੇ, ਜਿਹੜੀਆਂ ਤੁਸੀਂ ਬਹਿ ਕੇ ਅਹਿਸਾਸ ਕਰ ਸਕਦੇ ਹੋ ਕਿ ਆ ਜਿਹੜੇ ਫਾਦਰ ਦੀ ਗੋਦੀ ਦਾ ਨਿੱਘ ਦਾ ਅਹਿਸਾਸ ਕੀ ਹੈ, ਆ ਮੇਰੀ ਮਦਰ ਨੇ ਮੇਰੇ ਲਈ ਕੀ ਸੈਕਰੀਫਾਈਸ ਕੀਤੇ, ਇਹ ਅਹਿਸਾਸ ਨੇ, ਇਹ ਨਾ ਲਿਖੇ ਜਾ ਸਕਦੇ ਨਾ ਬੋਲੇ ਜਾ ਸਕਦੇ ਆ।
ਜੀ। ਹੂੰ
ਸੋ ਉਹ ਅਹਿਸਾਸ ਜਿਹੜੇ ਤੁਹਾਨੂੰ ਬਹੁਤ ਸਾਰਿਆਂ ਨੂੰ ਦੇਖ ਕੇ ਸਮਝ ਲੱਗਣੇ ਆ। ਅਸੀਂ ਇਹ ਵੀ ਚਾਹੁੰਦੇ ਹਾਂ ਕਿ ਜਿਵੇਂ ਸਾਡੀਆਂ ਪਹਿਲੀਆਂ ਦੋ ਫਿਲਮਾਂ ਅਰਦਾਸ ਤੇ ardaas karaan ਲੋਕਾਂ ਨੇ ਪਿਆਰ ਕੀਤਾ, ਸਾਨੂੰ ਪਤਾ ਇਹਨੂੰ ਵੀ ਲੋਕ ਬਹੁਤ ਪਿਆਰ ਦੇਣਗੇ।
ਅਰਦਾਸ ਕਰਾਂ, ਹਾਂ।
ਸਾਨੂੰ ਇਹ ਵੀ ਲੱਗਦਾ ਨਾ ਕਿ ਸਾਨੂੰ ਤੁਸੀਂ ਫੀਡਬੈਕ ਵੀ ਦਿਓ ਕਿ ਅਸੀਂ ਹੋਰ ਕੀ ਕਰ ਸਕਦੇ ਹਾਂ। ਸਾਡੇ ਲਈ ਤਾਂ, ਸਾਡੇ ਮੇਕਰਸ ਲਈ ਤਾਂ ਫਿਕਰ ਖੜਾ ਹੋ ਜਾਂਦਾ ਕਿ ਆ ਸਾਡੀਆਂ ਦੋ ਫਿਲਮਾਂ ਨੂੰ ਲਗਾਤਾਰ ਲੋਕਾਂ ਨੇ ਫਰੈਂਚਾਈਜ਼ ਕੇ ਪਿਆਰ ਦਾ, ਤੀਜੇ 'ਚ ਕੀ ਕਰੀਏ ਅਸੀਂ, ਹੁਣ ਚੌਥੇ 'ਚ ਕੀ ਕਰਾਂਗੇ ਅਸੀਂ ਅੱਗੇ?
ਪਿਆਰ ਮਿਲਿਆ, ਕੀ ਕਰੀਏ? ਬਿਲਕੁਲ। ਹੂੰ
ਲੋਕਾਂ ਨੂੰ ਲੱਗਣ ਲੱਗ ਜਾਂਦਾ, ਲੋਕ ਕਹਿੰਦੇ ਬਸ ਜੀ, ਜਦੋਂ ਸਾਡੀ ਸੈਕੰਡ ਫਿਲਮ ਆਈ ardaas karaan, ਕਹਿੰਦੇ ਜੀ ਇਹ ਤੇ ਉੱਪਰ ਹੁਣ ਕੁਝ ਨਹੀਂ ਹੋ ਸਕਦਾ, ਇਹ ਯੂਨੀਵਰਸਲ ਟਰੁੱਥ ਦੀ ਫਿਲਮ ਹੈ ਜੀ, ਇਹ ਕਿਸੇ ਭਾਸ਼ਾ 'ਚ ਬਣ ਜੇ, ਇਹ ਚਾਹੇ ਬੋਲੋ ਵੀ ਨਾ, ਇਹ ਆਪਣਾ ਸੁਨੇਹਾ ਦਿੰਦੀ ਹੈ, ਦੱਸਦੀ ਹੈ, ਇਹਦੇ ਲਈ ਕਿਸੇ ਜ਼ੁਬਾਨ ਦੀ ਲੋੜ ਨਹੀਂ।
ਹੂੰ ਤਾਂ ਵੀ ਲੋਕੀ ਦਿੰਦੀ ਹੈ। ਬਿਲਕੁਲ।
ਪਰ ਇਹੀ ਮੈਂ ਕਹਿੰਦਾ ਦਰਸ਼ਕ ਦੀ ਡਿਊਟੀ ਹੁੰਦੀ ਹੈ ਕਿ ਦਰਸ਼ਕ ਸਾਨੂੰ ਇਹ ਦੱਸੇ ਕਿ ਅੱਗੇ ਤੁਸੀਂ ਕੀ ਕਰ ਸਕਦੇ ਹੋ।
ਹੂੰ ਹੂੰ ਬਿਲਕੁਲ।
ਆਹ ਪੱਖ ਥੋੜਾ ਰਹਿ ਗਿਆ ਮੈਨੂੰ ਲੱਗਦਾ ਹੈ।
ਸੋ ਫਿਲਮ ਦੀ ਸ਼ੂਟ ਜਿਹੜੀ ਹੈ ਹਜ਼ੂਰ ਸਾਹਿਬ ਵਿੱਚ ਹੈ ਨਾ ਹੋਈ ਹੈ, ਤੁਸੀਂ ਉੱਥੇ ਗਏ ਹੋ, ਉੱਥੇ ਜਾ ਕੇ ਉਹ ਪਾਵਰ ਫੀਲ ਕੀਤੀ ਜੋ ਕਈ ਵਾਰ ਅਸੀਂ ਪਾਠ ਦੇ ਵਿੱਚ ਹੈ ਨਾ ਸੋਚਦੇ ਹਾਂ ਕਿ ਯਾਰ।
ਜੀ ਜੀ ਬਿਲਕੁਲ ਜੀ, ਜਿਹੜੀ ਤੁਸੀਂ ਉੱਥੇ ਖੜ ਕੇ ਜਦੋਂ ਡਿਊਟੀ ਸਾਹਿਬ ਅਸੀਂ ਅੰਦਰ ਸਾਹਮਣੇ ਗਏ ਨਾ, ਤਾਂ ਮੇਰੇ ਦੇਖੋ ਹੁਣ ਵੀ ਸੁਣਾਉਂਦੇ ਦੀ ਵੀ ਗੱਲ ਲੂੰ ਕੰਡੇ ਖੜੇ ਹੋ ਗਏ।
ਬਿਲਕੁਲ।
ਉੱਥੇ ਸਾਡੀ ਗੱਡੀ ਰੁਕੀ ਜਾ ਕੇ, ਸਭ ਤੋਂ ਪਹਿਲਾਂ ਮੈਨੂੰ ਵੀਲ ਚੇਅਰ 'ਤੇ ਬਿਠਾ ਕੇ ਉਤਾਰਿਆ ਗਿਆ, ਤੇ ਜਦੋਂ ਮੇਰੀ ਇੱਕ ਵਾਰ ਸਿਰਫ ਨਿਗਾਹ ਗਈ, ਮੇਰੇ ਲਈ ਮਤਲਬ ਐਡੀ ਪ੍ਰਾਊਡ ਮੂਮੈਂਟ ਸੀਗੀ ਉਹ, ਕਿਉਂਕਿ ਸਾਡੇ ਜਿਹੜੇ ਪੰਜਾਬੀ ਅਸੀਂ ਬੋਲਣ ਵਾਲੇ ਲੋਕ ਹਾਂ, ਬਹੁਤ ਸਾਰੇ ਲੋਕ ਹਜ਼ੂਰ ਸਾਹਿਬ ਨਹੀਂ ਗਏ।
ਹੂੰ
ਉਹ ਚਾਹੇ ਉਹਨਾਂ ਕੋਲ ਸਾਧਨਾਂ ਦੀ ਕਮੀ ਸੀ, ਚਾਹੇ ਜ਼ਿੰਦਗੀ ਦੇ ਰੁਝੇਵਿਆਂ 'ਚੋਂ ਟਾਈਮ ਨਹੀਂ ਮਿਲਿਆ, ਕੁਝ ਵੀ ਕਰ ਨਹੀਂ ਗਏ, ਪਰ ਜਦੋਂ ਤੁਸੀਂ ਉਸ ਤਖਤ ਦੇ ਦਰਸ਼ਨ ਕਰਦੇ ਹੋ ਨਾ ਵੱਡੀ ਸਕਰੀਨ ਦੇ ਉੱਤੇ, ਤਾਂ ਤੁਹਾਡੇ ਲਈ ਬਹੁਤ ਵੱਡੀ ਗੱਲ ਆ ਉਹ। ਦੂਜੀ ਮੇਰੇ ਲਈ ਸਭ ਤੋਂ ਵੱਡੀ ਪ੍ਰਾਊਡ ਮੂਮੈਂਟ ਕੀ ਹੈ ਕਿ ਜਦੋਂ ਮੈਂ ਤਖਤ ਸਾਹਿਬ ਦੇ ਡਿਊਟੀ 'ਚ ਬੈਠਾ ਤਾਂ ਮੈਂ ਦੇਖਦਾ ਉੱਥੇ ਹਰ ਧਰਮ ਦਾ ਬੰਦਾ, ਉੱਥੇ ਮੁਸਲਿਮ ਲੋਕ ਵੀ ਨੇ, ਉੱਥੇ ਹਿੰਦੂ ਲੋਕ ਵੀ ਨੇ, ਉੱਥੇ ਸਰਦਾਰ ਲੋਕ ਵੀ ਨੇ, ਉੱਥੇ ਈਸਾਈ ਵੀ ਨੇ, ਸਾਰੇ ਬੰਦੇ ਉੱਥੇ ਆ ਰਹੇ।
ਜੀ।
ਮੈਨੂੰ ਲੱਗਦਾ ਸੀ ਕਿ ਮੈਂ ਜਿਹੜੇ ਬਾਬੇ ਨਾਨਕ ਨੂੰ ਜਾਣਦਾ, ਜਿਹੜੇ ਬਾਬੇ ਨਾਨਕ ਦੀ ਸਿੱਖਿਆ ਬਾਰੇ ਮੈਂ ਸੋਚਦਾ, ਉਹ ਪਹਿਲੀ ਸਿੱਖਿਆ ਬਾਬੇ ਨਾਨਕ ਦੇ ਇਹ ਸੀ ਵੀ ਧਰਮ ਸਾਰੇ ਬਾਅਦ 'ਚ ਹੁੰਦੇ ਨੇ, ਪਹਿਲਾਂ ਇਨਸਾਨੀਅਤ ਹੁੰਦੀ ਹੈ।
ਜੀ। ਇਨਸਾਨੀਅਤ ਹੁੰਦੀ ਹੈ।
ਆਹ ਸਾਰੇ ਬੰਦੇ ਅੱਜ ਇੱਥੇ ਆਪਣਾ ਅਕੀਦਾ ਲੈ ਕੇ, ਇੱਥੇ ਆਪਣੀ ਕੋਈ ਪ੍ਰਾਰਥਨਾ, ਪ੍ਰੇਅਰ, ਅਰਦਾਸ ਲੈ ਕੇ ਪਹੁੰਚੇ ਨੇ ਵੀ ਯਾਰ ਕਿਆ ਮੂਮੈਂਟ ਕਿੱਡੀ ਕਮਾਲ ਦੀ ਹੈ। ਜਦੋਂ ਸਟੇਟ 'ਚ ਦਾਖਲ ਹੁੰਦੇ ਉੱਥੇ ਸਾਨੂੰ ਲੱਗਣ ਲੱਗ ਜਾਂਦਾ ਕਿ ਮੇਰਾ ਇਹ ਧਰਮ, ਮੇਰੀ ਇਹ ਕਾਸਟ, ਮੇਰਾ ਇਹ ਫਲਾਣਾ, ਮੇਰਾ ਇਹ ਢਿਮਕਾ। ਪਰ ਇਹ ਜਿਹੜੀ ਨਾਂ ਹੈ, ਕਿਉਂਕਿ ਇੱਕ ਓੰਕਾਰ ਜਿਹੜਾ ਬਾਬੇ ਨਾਨਕ ਦਾ ਕਿਹਾ ਹੈ ਵੀ ਉਹ ਪ੍ਰਮਾਤਮਾ ਇੱਕੋ ਹੈ, ਇਸ ਕਰਕੇ ਉਹ ਸਾਡੇ ਲਈ, ਹਾਲਾਂਕਿ ਮਤਲਬ ਉਹ ਕਹਾਣੀ ਦਾ ਇੱਕ ਪਾਰਟ ਹੈ ਹਜ਼ੂਰ ਸਾਹਿਬ, ਉਹਨੂੰ ਅਸੀਂ ਜਾਣਬੁੱਝ ਕੇ ਨਹੀਂ ਮੇਕਰ ਨੇ ਕਿਹਾ ਕਿ ਅਸੀਂ ਹਜ਼ੂਰ ਸਾਹਿਬ ਦਿਖਾਉਣਾ ਇਸ ਵਾਰ, ਉਹ ਕਹਾਣੀ ਦਾ ਪਾਰਟ ਹੈ।
ਇੱਕੋ ਹੈ, ਬਿਲਕੁਲ। ਜੀ। ਉਹ ਹਿੱਸਾ ਹੈ, ਬਿਲਕੁਲ।
ਉਹ ਲੱਗਦਾ ਸੀਗਾ ਕਿ ਇਹ ਕਹਾਣੀ ਉੱਥੇ ਜਾ ਕੇ ਹੀ ਬਣਨੀ ਹੈ। ਜਿਵੇਂ ਇੱਥੋਂ ਬੰਦੇ ਤੁਰਦੇ ਨੇ, ਆਪਾਂ ਵੀ ਦੇਖਦੇ ਹਾਂ ਟ੍ਰੇਨਾਂ ਭਰ ਕੇ ਹਜ਼ੂਰ ਸਾਹਿਬ ਜਾਂਦੀਆਂ ਨੇ, ਹਰ ਬੰਦਾ ਕੋਈ ਨਾ ਕੋਈ ਇੱਛਾ ਲੈ ਕੇ ਜਾਂਦਾ ਹੈ।
ਹਾਂ ਬਿਲਕੁਲ, ਜਾਂਦਾ ਹੈ।
ਕੋਈ ਬੰਦਾ ਕਹਿੰਦਾ ਜੀ ਮੇਰਾ ਬਿਜ਼ਨਸ ਠੀਕ ਹੋ ਜੇ, ਕੋਈ ਬੰਦਾ ਕਹਿੰਦਾ ਜੀ ਮੇਰੇ ਪੋਤਾ ਹੋ ਜੇ, ਕੋਈ ਕਹਿੰਦਾ ਮੇਰਾ ਫੋਰਨ ਦਾ ਕੰਮ ਬਣ ਜੇ, ਕੋਈ ਕਹਿੰਦਾ ਮੇਰਾ ਆਹ ਕੰਮ ਹੋ ਜੇ, ਕੋਈ ਕਹਿੰਦਾ ਮੇਰੇ ਮੁੰਡੇ ਨੂੰ ਨੌਕਰੀ ਮਿਲ ਜੇ, ਮਤਲਬ ਅਲੱਗ-ਅਲੱਗ।
ਬਿਲਕੁਲ।
ਇਹ ਜਦੋਂ ਇੱਥੋਂ ਜਾਂਦੇ ਨੇ ਟ੍ਰੇਨ 'ਚ ਬਹਿ ਜਾਂਦੇ ਨੇ, ਟ੍ਰੇਨ 'ਚ ਬਹਿ ਕੇ ਤੁਸੀਂ ਭੈਣ ਜੀ ਕਿਹੜੀ ਜਗ੍ਹਾ ਤੋਂ? ਮੈਂ ਫਲਾਣੀ ਜਗ੍ਹਾ। ਤੁਸੀਂ ਭਾਜੀ ਫਲਾਣੀ ਜਗ੍ਹਾ ਤੋਂ। ਅੱਛਾ, ਹੌਲੀ ਹੌਲੀ ਇਕੱਠੇ ਚਾਹਾਂ ਪੀਤੀਆਂ, ਰੋਟੀਆਂ ਖਾਧੀਆਂ, ਰਾਹ 'ਚ ਲੰਗਰ ਵਰਤਾਇਆ ਜਾਂਦਾ ਹੈ।
ਜੀ।
ਹੌਲੀ ਹੌਲੀ ਐਂ ਲੱਗਣ ਲੱਗ ਗਿਆ ਵੀ ਇਹ ਮੇਰਾ ਪਰਿਵਾਰ ਹੈ, ਆਹ ਵੀ ਮੇਰਾ ਪਰਿਵਾਰ ਹੈ।
ਇਹ ਪਰਿਵਾਰ ਹੈ, ਬਿਲਕੁਲ।
ਜਦੋਂ ਉੱਥੇ ਅਸੀਂ ਐਂਟਰ ਹੋਏ ਹਜ਼ੂਰ ਸਾਹਿਬ, ਇਹ ਸਾਰੀ ਸੰਗਤ ਨਾਲ ਹੁੰਦਾ, ਐਂਟਰ ਹੋਏ ਉੱਥੇ ਲਾ ਕੇ ਲੱਗਦਾ ਸਾਨੂੰ ਵੀ ਬਾਬਾ ਜੀ ਮੇਰਾ ਕੰਮ ਵੀ ਕਰਦੀ, ਇਹਨਾਂ ਦਾ ਵੀ ਕਰਦੀ, ਇਹਨਾਂ ਦਾ ਵੀ ਕਰਦੀ।
ਹਾਏ,
ਮਤਲਬ ਉਹ ਜਿਹੜੀ ਥੋੜੀ ਪ੍ਰੇਅਰ ਅਰਦਾਸ ਹੈ ਉਹ ਕੱਲੇ ਕੱਲਿਆਂ ਤੋਂ ਸ਼ੁਰੂ ਹੋ ਕੇ ਸਰਬੱਤ ਦੀ ਕਿਵੇਂ ਬਣਦੀ ਹੈ।
ਉਹ ਸਰਬੱਤ ਦੇ ਲਈ। ਬਿਲਕੁਲ।
ਇਸ ਕਰਕੇ ਮੈਨੂੰ ਲੱਗਦਾ ਹੈ ਕਿ ਇਹ ਫਿਲਮ ਬਹੁਤ ਹੀ ਮਹੱਤਵਪੂਰਨ ਫਿਲਮ ਹੈ ਸਾਡੇ ਲਈ।
ਬਿਲਕੁਲ। ਤੁਸੀਂ gippy grewal ਦੇ ਫਾਦਰ ਦਾ ਰੋਲ ਪਲੇ ਕਰ ਰਹੇ ਹੋ ਇਹਦੇ ਵਿੱਚ।
ਹਾਂਜੀ ਹਾਂਜੀ
ਸੋ ਗਿੱਪੀ ਉਹਨਾਂ ਨੇ ਤਾਂ ਕਹਾਣੀ ਲਿਖੀ ਵੀ ਹੈ, ਡਾਇਰੈਕਟ ਵੀ ਕੀਤੀ ਹੋਈ ਹੈ, ਹੈ ਨਾ?
ਜੀ ਜੀ ਜੀ
ਉਹਨਾਂ ਦਾ ਵਿਜ਼ਨ ਜਿਹੜਾ ਹੈ, ਮੈਂ ਉਹਨਾਂ ਬਾਰੇ ਥੋੜ੍ਹਾ ਜਿਹਾ ਜਾਨਣਾ ਚਾਹੂੰਗੀ। ਜਦੋਂ ਉਹ ਫਿਲਮ ਡਾਇਰੈਕਟ ਕਰ ਰਹੇ ਸੀ, ਤੁਸੀਂ ਸੈੱਟ 'ਤੇ ਸੀਗੇ। ਵਿਜ਼ਨ ਓਬਵੀਅਸਲੀ ਗਿੱਪੀ ਦਾ ਬਹੁਤ ਵੱਡਾ ਹੋ ਗਿਆ ਟਾਈਮ ਦੇ ਨਾਲ।
ਜੀ ਜੀ।
ਪਹਿਲੀ ਅਰਦਾਸ ਤੋਂ ਲੈ ਕੇ ਜੇ ਆਪਾਂ ਹੁਣ ਤੱਕ ਦੇਖੀਏ, ਬਹੁਤ ਚੇਂਜਸ ਆਏ ਹੈ।
ਦੇਖੋ, ਮੈਂ ਕਿਸੇ ਕੋਲ ਗੱਲ ਅਜੇ ਤੱਕ ਦੱਸੀ ਨਹੀਂ, ਤੁਹਾਡੇ ਕੋਲ ਪਹਿਲੀ ਵਾਰ ਗੱਲ ਦੱਸ ਰਿਹਾ ਇੱਕ।
ਜੀ।
ਜਦੋਂ ਅਸੀਂ ਪਹਿਲੀ ਅਰਦਾਸ ਕਰ ਰਹੇ ਸੀ, ਮੈਨੂੰ ਬਹੁਤ ਸਾਰੇ ਲੋਕਾਂ ਨੇ ਪੁੱਛਿਆ, ਖਾਸ ਕਰਕੇ ਇੰਡਸਟਰੀ ਦੇ ਲੋਕਾਂ ਨੇ, ਕਹਿੰਦੇ ਸੱਚੀਓ ਗਿੱਪੀ ਡਾਇਰੈਕਟ ਕਰ ਰਿਹਾ ਹੈ? ਮੈਂ ਕਿਹਾ ਹਾਂਜੀ, ਸਾਨੂੰ ਤਾਂ ਪਤਾ ਨਹੀਂ ਕਿਉਂ ਪੁੱਛ ਰਹੇ ਹੈ। ਕਹਿੰਦੇ ਨਹੀਂ ਯਾਰ, ਉਹ ਤਾਂ ਸਿੰਗਰ ਹੈ, ਗਾਣੇ ਗਾਉਣ ਵਾਲਾ, ਉਹ ਤਾਂ ਫਲਾਣੇ ਇਹੋ ਜਿਹੇ ਗੀਤ, ਇਹੋ ਜਿਹੇ ਗੀਤ ਗਾਉਣ ਵਾਲਾ ਗਾਇਕ ਹੈ, ਉਹ ਡਾਇਰੈਕਟਰ ਕਿਵੇਂ, ਉਹ ਅਰਦਾਸ ਫਿਲਮ।
ਹਾਂ, ਉਹ ਵੀ ਅਰਦਾਸ ਤੋਂ। ਹਾਂ।
ਹੋਰ ਕਰ ਰਿਹਾ ਉਹ ਕੋਈ ਬੰਦਾ। ਮੈਂ ਕਿਹਾ ਅਸਿਸਟੈਂਟ ਕੌਣ ਹੈ? ਮੈਂ ਕਿਹਾ ਜੀ ਫਲਾਣੇ ਫਲਾਣੇ। ਹੁਣ ਅਸਿਸਟੈਂਟ ਸਾਰੇ ਮਤਲਬ ਕੋਈ ਐ ਨਹੀਂ ਸੀਗਾ ਵੀ ਜਿਹੜਾ ਬਹੁਤ ਵੱਡਾ ਮੇਕਰ ਰਿਹਾ ਹੋਵੇ ਪਹਿਲਾਂ। ਕਹਿੰਦਾ ਨਹੀਂ। ਫਿਰ ਜਦੋਂ ਮੇਰੇ ਧਿਆਨ ਚ ਆਈ ਗੱਲ ਵੀ ਇਹ ਕਿਉਂ ਪੁੱਛ ਰਹੇ ਨੇ, ਮੈਂ ਫਿਰ ਉਹਨੂੰ ਨੋਟ ਕੀਤੀ ਦੂਜੇ ਦਿਨ ਜਾ ਕੇ। ਮੈਂ ਕਿਹਾ ਜੀ ਉਹ ਫਿਲਮ ਦੇ ਵਿੱਚ ਨਾ ਇੱਕ ਸ਼ਾਟ ਹੈ ਕਿ ਹਰਬੀ ਸੰਘਾ ਗਿਰਦਾ ਹੈ ਨੱਚਦਾ ਨੱਚਦਾ, ਉਹ gippy grewal ਨੇ ਰੇਤੇ 'ਚ ਉਹਨੂੰ ਗਿਰ ਕੇ ਦਿਖਾਇਆ ਕਿ ਸੰਘਾ ਸਾਹਿਬ ਐਂ ਗਿਰਨਾ ਹੈ।
ਅੱਛਾ, ਆਪ ਉਹ ਸੀਨ ਕੀਤਾ ਸੀ।
ਆਪ ਮੈਂ ਲਿਬੜ ਕੇ ਦਿਖਾਇਆ ਵੀ ਐਂ ਗਿਰਨਾ ਹੈ, ਐਂ ਤੂੰ ਉਹ ਸੱਪ ਦਾ ਕਰੈਕਟਰ ਕਹਿੰਦੇ ਇਦਾਂ ਕਰਨਾ ਹੈ।
ਹਾਂ,
ਸੋ ਮੈਂ ਜਿਹੜੀ ਇੱਕ ਗੱਲ ਬੜੀ ਦੇਖਦਾ ਨਾ ਵੀ ਗਿੱਪੀ ਐਜ਼ ਏ ਸ਼ਡਿਊਲ ਦੇ ਵਿੱਚ ਕੰਮ ਕਰਨ ਦੇ ਵਿੱਚ ਉਹ ਇੰਨਾ ਖੁੱਭਿਆ ਹੋਇਆ ਬੰਦਾ ਹੈ। ਜਦੋਂ ਇਹ ਕੰਮ ਕਰ ਰਿਹਾ ਹੁੰਦਾ, ਉਹਦੇ ਆਸੇ-ਪਾਸੇ ਕੁਛ ਹੋ ਜਾਵੇ, ਉਹਦਾ ਧਿਆਨ ਨਾ, ਜਿਵੇਂ ਕਹਿੰਦੇ ਵੀ ਅਰਜਨ ਦਾ ਧਿਆਨ ਮੱਛੀ ਦੀ ਅੱਖ 'ਚ ਸੀਗਾ, ਉਹਦਾ ਨਿਸ਼ਾਨੇ ਤੇ ਧਿਆਨ ਹੁੰਦਾ ਵੀ ਮੈਂ ਆਹ ਕਰਨਾ, ਮੈਨੂੰ ਆਹ ਚਾਹੀਦਾ।
ਮੱਛੀ ਦੀ ਅੱਖ ਵੱਲ ਸੀਗਾ। ਹਾਂ,
ਕਈ ਵਾਰ ਅਸੀਂ ਵੀ ਸੋਚਣ ਲੱਗ ਜਾਂਦੇ ਵੀ ਯਾਰ ਸਾਡਾ ਤਾਂ ਪਤਾ ਨਹੀਂ ਹੰਬਲ ਗਿੱਲ ਬਹੁਤ ਪਿਆਰ ਆ, ਅਸੀਂ ਹੰਬਲ ਦੀਆਂ ਬਹੁਤ ਫਿਲਮਾਂ ਕੀਤੀਆਂ, ਯਾਰ ਰੋਲ ਮੈਂ ਕਰਨਾ ਸੀ। ਉਹ ਕਹਿੰਦਾ ਨਾ, ਉਹ ਕਹਿੰਦਾ ਜਿਹੜੀ ਚੀਜ਼ ਤੈਨੂੰ ਸੂਟ ਕਰਦੀ ਹੈ, ਮੈਂ ਇਹ ਸਮਾਨ ਘਰੇ ਨਹੀਂ ਦੇਖਣਾ, ਲੋਕਾਂ ਲਈ ਬਣਾ ਰਿਹਾ ਫਿਲਮ, ਮੈਂ ਲੋਕਾਂ ਨੇ ਮੇਰੇ ਤੇ ਉਂਗਲ ਕਰਨੀ ਹੈ।
ਜਿਹਨੂੰ ਜਿਹੜਾ ਸੂਟ ਕਰੂਗਾ।
ਇਸ ਕਰਕੇ ਉਹਨਾਂ ਦਾ ਕੋਈ ਸਮਝੌਤਾ ਨਹੀਂ ਕੰਮ 'ਚ, ਪੂਰਾ ਤਿਆਰ ਹੋ ਕੇ ਪ੍ਰਪੇਅਰ ਹੋ ਕੇ। ਨਹੀਂ ਮੈਂ ਦੇਖਦਾ ਅਸੀਂ ਬਹੁਤ ਸਾਰੀਆਂ ਫਿਲਮਾਂ ਕਰਦੇ ਨੇ, ਬਹੁਤ ਸਾਰੇ ਲੋਕ ਫਿਲਮ ਅੱਧੀ ਲਿਖੀ ਹੁੰਦੀ ਹੈ, ਵਨ ਲਾਈਨ ਹੁੰਦੀ ਹੈ, ਫਿਲਮ ਸ਼ੁਰੂ ਕਰ ਲੈਂਦੇ ਨੇ। ਉਹ ਕਹਿੰਦਾ ਨਾ, ਜਦੋਂ ਤੱਕ ਮੇਰਾ ਪੂਰਾ ਕੰਮ ਕਲੀਅਰ ਨਹੀਂ ਹੁੰਦਾ ਫਿਲਮ ਨਹੀਂ ਸ਼ੁਰੂ ਹੁੰਦੀ, ਜਦੋਂ ਤੱਕ ਪੂਰਾ ਮਿਊਜ਼ਿਕ ਨਹੀਂ ਕਲੀਅਰ ਹੁੰਦਾ। ਮੈਂ ਇੱਕ ਵਾਰ ਦੇਖਿਆ, ਉਹ ਕਹਿੰਦੇ ਯਾਰ ਮੈਂ ਬਹੁਤ ਪਰੇਸ਼ਾਨ ਸੀ, ਕੀ ਗੱਲ ਹੋ ਗਈ? ਕਹਿੰਦੇ ਅਸੀਂ ਗੀਤ ਸ਼ੂਟ ਕਰਨਾ, ਸ਼ੂਟ ਚੱਲ ਰਿਹਾ, ਸਾਨੂੰ ਗੀਤ ਨਹੀਂ ਮਿਲ ਰਿਹਾ, ਰਿਕਾਰਡਿੰਗ ਕਰਕੇ ਭੇਜਿਆ ਵੀ ਚਾਹੇ ਡੰਮੀ ਭੇਜ ਦਿੰਦਾ ਬੰਦਾ। ਉਹ ਕਹਿੰਦਾ ਨਹੀਂ ਯਾਰ ਗਾਹਾਂ ਨੂੰ ਸੋਚੋ ਕੁਛ, ਇਹ ਬੰਦਾ ਮੈਨੂੰ ਹਰ ਚੀਜ਼ ਪਰਫੈਕਟ ਚਾਹੀਦੀ ਹੈ, ਅਸੀਂ ਸਮਝੌਤਾ ਕਾਹਦੇ ਲਈ ਕਰਨਾ ਹੈ? ਇੱਕ ਮੈਨੂੰ ਬਹੁਤ ਕਮਾਲ ਦੀ ਗੱਲ ਹੈ ਕਿ ਜਿਹੜੀ ਉਹਦੀ ਕੋਟੇਸ਼ਨ ਹੈ gippy grewal ਦੀ, ਇਹ ਨਾ ਕਿਹੋ ਕਿ ਮੈਂ ਉਹਨਾਂ ਨਾਲ ਕੰਮ ਕਰਦਾ ਤਾਂ ਗੱਲ ਕਰਦਾ, ਮੈਂ ਅਬਜ਼ਰਵ ਕਰਦਾ ਜੀ।
ਜੀ।
ਦੇਖੋ ਅਸੀਂ ਤਾਂ ਕੋਈ ਇਸ ਖਾਨਦਾਨ ਚੋਂ ਹੈ ਨਹੀਂ ਵੀ ਅਸੀਂ ਪਹਿਲਾਂ ਤੋਂ ਹੀ ਮੇਰੇ ਬਾਪ ਦਾਦੇ ਫਿਲਮਾਂ ਕਰਦੇ ਸੀਗੇ, ਪਰ ਮੈਂ ਜਿਹੜੀ ਮਹਿਸੂਸ ਕੀਤੀ ਆ ਕੇ gippy grewal ਦੀ ਇੱਕ ਗੱਲ ਬਹੁਤ ਕਮਾਲ ਦੀ ਹੈ। ਉਹ ਕਹਿੰਦਾ ਵੀ ਜਿਹੜੀ ardaas sarbat de bhale di ਹੈ, ਇਹ ਲਾਈਫ 'ਚ ਇੱਕੋ ਵਾਰ ਬਣਨੀ ਹੈ, ਇਹ ਤੋਂ ਬਾਅਦ ਮੈਂ 500 ਫਿਲਮਾਂ ਹੋਰ ਬਣਾ ਲੂੰਗਾ ਪਰ ਇਹ ਮੁੜ ਕੇ ਨਹੀਂ ਬਣਨੀ, ਜਿਹੜੀ ਬਣ ਗਈ ਬਣ ਗਈ।
ਜੀ, ਨਹੀਂ, ਬਿਲਕੁਲ।
ਇਸ ਕਰਕੇ ਇਹ ਦੇ ਵਿੱਚ ਕੋਈ ਸਮਝੌਤਾ ਨਹੀਂ ਹੈਗਾ। ਜਿਹੜੀ ਪਹਿਲੀ ਅਰਦਾਸ 16 'ਚ ਬਣੀ ਉਹ ਇੱਕੋ ਵਾਰ ਬਣੀ, ਉਹ ਮੁੜ ਕੇ ਉਹ ਨਹੀਂ ਬਣਨੀ ਹੈਗੀ, ਉਹ ਬਣ ਗਈ ਨਾ।
ਜੀ, ਅਰਦਾਸ ਕਰਾਂ, ਬਿਲਕੁਲ।
ਇਸੇ ਤਰ੍ਹਾਂ ਫਿਰ ਅਰਦਾਸ ਕਰਾਂ, ਮੈਨੂੰ ਪਤਾ ਸੀ ਤਿੰਨ ਬਜ਼ੁਰਗ ਸੀ ਅਰਦਾਸ, ਸਰਦਾਰ ਸੋਹੀ, ਜੰਗ ਰਾਣਾ ਜੰਗ ਬਹਾਦਰ ਤੇ ਮੈਂ, ਮਤਲਬ -30 ਟੈਂਪਰੇਚਰ, -30 ਉਹਦੇ ਵਿੱਚ ਸ਼ੂਟ ਕੀਤਾ।
ਤੁਸੀਂ, ਹਾਂ ਹਾਂ, ਰਾਈਟ, ਉਹ ਸੀ।
ਘੁੱਗੀ ਭਾਜੀ ਦਾ ਕੰਟੀਨਿਊਟੀ 'ਚ ਫਸ ਗਿਆ, ਉਹਨਾਂ ਨੇ ਕੱਲੀ ਥੱਲੇ ਵਾਰਮ ਨਹੀਂ ਸੀ ਪਾਇਆ, ਕੱਲਾ ਪਜਾਮਾ ਪਾਇਆ ਸੀ, ਐਂ ਲੱਗਦਾ ਲੱਤਾਂ ਟੁੱਟ ਗਈਆਂ। ਸਿਰਫ ਐਂ ਸ਼ਾਰਟ ਸੀ ਵੀ ਭਾਜੀ ਨੂੰ ਚੱਕ ਕੇ ਅਸੀਂ ਉਹ ਸਟ੍ਰੈਚਰ 'ਚ ਉਹਦੇ 'ਚ ਪਾਉਂਦੇ ਆ ਐਂਬੂਲੈਂਸ 'ਚ। ਭਾਜੀ ਕਹਿੰਦੇ ਮੇਰੀ ਲੱਤਾਂ ਗਈਆਂ ਮੇਰੀਆਂ ਯਾਰ, ਇੰਨੀ ਵਿੰਡ ਚਿਲ ਸੀਗੀ ਉੱਥੇ, ਹਵਾ ਇੰਨੀ ਠੰਡੀ ਚੱਲਦੀ ਸੀਗੀ।
ਬਿਲਕੁਲ
ਸੋ ਮੇਰਾ ਮਤਲਬ ਹੈ ਕਿ ਉਹਨਾਂ ਨੇ ਉਹ ਕਮਾਲ ਦੇ ਇਹੋ ਜਿਹੇ ਮੇਕਰ ਨੇ ਜਿਹੜੀ ਜਦੋਂ ਫਿਲਮ ਸ਼ੁਰੂ ਕਰਦੇ ਨੇ ਤੇ ਉਹ ਫਿਲਮ ਨਾਲ ਪੂਰਾ ਇਨਸਾਫ ਕਰਦੇ ਨੇ। ਮੈਂ ਜਿੰਨਾ ਕੁ ਜਾਣਦਾ ਫਿਲਮ ਬਾਰੇ।
ਜੀ, ਅਸੀਂ ਤਾਂ ਇਹੀ ਉਮੀਦ ਕਰਦੇ ਹਾਂ ਜਿੰਨੀ ਤੁਹਾਡੀ ਸਭ ਦੀ ਮਿਹਨਤ ਲੱਗੀ ਹੋਈ ਹੈ, ਹੈ ਨਾ, ਔਰ ਪਹਿਲੇ ਅਰਦਾਸ ਔਰ ਅਰਦਾਸ ਕਰਾਂ ਦੇ ਵਿੱਚ ਅਸੀਂ ਵੇਖਿਆ, ਉਹ ਲੋਕਾਂ ਨੇ ਪਸੰਦ ਵੀ ਬਹੁਤ ਕੀਤੀ। ਸੋ ਹੁਣ ਤੇ ardaas sarbat de bhale di ਹੈ। ਸੋ ਉਮੀਦ ਇਹੀ ਕਰਦੇ ਹਾਂ ਕਿ ਜੇ ਸਰਬੱਤ ਦੇ ਭਲੇ ਦੇ ਲਈ ਕੀਤਾ ਗਿਆ ਇੱਕ ਉਪਰਾਲਾ ਹੈ ਤੇ ਜ਼ਰੂਰ ਲੋਕੀ ਜਾ ਕੇ ਇਸ ਨੂੰ ਸਿਨੇਮਾ ਘਰਾਂ ਦੇ ਵਿੱਚ ਵੇਖਣ ਤੇ ਇੰਜੋਏ ਕਰਨ ਔਰ ਜ਼ਿੰਦਗੀ ਦੀ ਬਹੁਤ ਸਾਰੀ ਗੱਲਾਂ ਇਹ ਸਾਨੂੰ ਫਿਲਮ ਵਿਖਾਉਂਦੀ ਹੈ।
ਵਿਖਾਉਂਦੀ।
ਸੋ ਉਮੀਦ ਕਰਦੇ ਹਾਂ ਕਿ ਕੁਝ ਸਿੱਖੀਏ, ਹੈ ਨਾ? ਜੇ ਕੋਈ ਨੈਗੇਟਿਵ ਕਿਸੇ ਦੀ ਲਾਈਫ ਦੇ ਵਿੱਚ ਕੋਈ ਚੀਜ਼ ਚੱਲ ਰਹੀ ਹੈ ਤੇ ਉਹ ਇੱਕ ਪੋਜ਼ਿਟਿਵਿਟੀ ਇਸ ਫਿਲਮ ਨੂੰ ਵੇਖਣ ਤੋਂ ਬਾਅਦ ਲਵੇ।
ਬਿਲਕੁਲ।
ਬਹੁਤ ਬਹੁਤ ਧੰਨਵਾਦ ਮਲਕੀਤ ਸਰ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਅੱਛਾ ਲੱਗਿਆ। ਉਮੀਦ ਕਰਦੇ ਹਾਂ ਕਿ ਜਦੋਂ ਇਹ ਫਿਲਮ ਸਿਨੇਮਾ ਘਰ ਦੇ ਵਿੱਚ 13 ਸਤੰਬਰ ਨੂੰ ਰਿਲੀਜ਼ ਹੋਏਗੀ, ਲੋਕੀ ਇਸ ਨੂੰ ਵੱਧ ਚੜ੍ਹ ਕੇ ਵੇਖਣ ਵੀ ਆਉਣ ਆਪਣੇ ਪਰਿਵਾਰ ਦੇ ਨਾਲ ਤੇ ਇਸ ਨੂੰ ਦੁੱਗਣਾ ਤਿਗਣਾ ਪਿਆਰ ਵੀ ਜਿਹੜਾ ਦੇਣ।
ਮਿਹਰਬਾਨੀ। ਬਹੁਤ ਬਹੁਤ ਮਿਹਰਬਾਨੀ।
Thank you so much, sir. So ਇਸ ਸਾਡੇ ਨਾਲ malkeet rauni ਜੀ, ਉਮੀਦ ਕਰਦੇ ਹਾਂ ਕਿ ਇਹ ਗੱਲਬਾਤ ਤੁਹਾਨੂੰ ਵਧੀਆ ਲੱਗੀ ਹੋਵੇਗੀ। 13 ਸਤੰਬਰ ਨੂੰ ਫਿਲਮ ਰਿਲੀਜ਼ ਹੋਣ ਵਾਲੀ ਹੈ ardaas sarbat de bhale di। ਸੋ ਤੁਹਾਡੇ ਸਭ ਦੇ ਲਈ ਹੈ, ਤੁਸੀਂ ਜ਼ਰੂਰ ਜਾ ਕੇ ਫਿਲਮ ਵੇਖਣੀ ਹੈ।